ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੀ, ਜਿਸ ਤਰ੍ਹਾਂ ਆਪਣਾ ਪ੍ਰੋਜੈਕਟ ਹੈ ਜੀ, ਆਪਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੇ ਜੋ ਵੀ ਅਲੌਕਿਕ ਨਜ਼ਾਰੇ ਆ, ਕਰਾਮਾਤਾਂ ਵਾ, ਜੋ ਆਪਾਂ ਵੀ ਸਾਰੀਆਂ ਆਪਾਂ ਵੀ ਦੇਖਿਆ ਅੱਖੀਂ ਡਿੱਠੇ ਨਜ਼ਾਰੇ, ਉਹ ਆਪਾਂ ਵੀ ਹਿੱਸਾ ਵੀ ਆਪਣਾ ਵੀ ਹੁੰਦਾ ਵੀ ਵੱਧ ਤੋਂ ਵੱਧ ਪੇਸ਼ ਕੀਤੇ ਜਾਣ। ਉਹਦੇ ਵਿੱਚ ਨਾ ਜੀ ਇੱਕ ਬਹੁਤ ਸਾਖੀਆਂ ਆਉਂਦੀਆਂ ਤੇ ਕਈ ਵੀ ਪੁਰਾਤਨ ਬੰਦੇ ਵੀ ਇਸ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦਾ ਜੋ ਉਹਨਾਂ ਦੀ ਯਾਦ ਆ, ਉਹ ਵੀ ਸੰਗੀਆਂ ਦੇ ਦਿਲਾਂ 'ਚ ਸਮਾਈ ਹੋਈ ਆ ਤੇ ਸੰਗੀਆਂ ਦੇ ਦਿਲਾਂ 'ਚ ਸਮਾਈ ਆ। ਤੇ ਉਹਦੇ ਬਾਰੇ ਨਾ ਜੀ ਸਾਖੀ ਦੇ ਵਿੱਚ ਆਪਾਂ ਉਹਨਾਂ ਨੂੰ ਅਸੀਂ ਲੱਭ ਲੱਭ ਕੇ ਲਿਆਉਣੇ ਆ, ਲੱਭ ਲੱਭ ਕੇ ਬੰਦਿਆਂ ਨੂੰ ਤੇ ਲੱਭ ਲੱਭ ਕੇ ਲਿਆ ਕੇ ਪਰਿਵਾਰਾਂ ਨੂੰ ਲਿਆ ਕੇ ਵੀ ਇਸ ਤਰ੍ਹਾਂ ਵੀ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਨਾ ਵੀ ਸੰਗਤਾਂ ਨੂੰ ਵੀ ਪਤਾ ਲੱਗੇ ਜੀ ਉਹਨਾਂ ਨੇ ਕਿੰਨੀ ਸੇਵਾ ਕੀਤੀ ਸੀ, ਵੀ ਉਹ ਵੀ ਕਿੰਨੀ ਵੀ ਉਹ ਘਾਲਣਾ ਕੀਤੀ ਸੀ ਨਾਨਕਸਰ ਦੀ ਉਹ। ਤੇ ਇਹ ਵੀ ਸਾਡਾ ਮਕਸਦ ਇਹੀ ਆ, ਹੋਰ ਕੋਈ ਮਕਸਦ ਨਹੀਂ ਹੈ ਇਸ ਕਰਕੇ ਨਾ, ਵੀ ਇਹ ਇਸ ਕਰਕੇ ਵੀ ਇਹ ਕਰਕੇ ਆ। ਤੇ ਵੀ ਬਾਬਾ ਜੀ ਕਿਰਪਾ ਨਾਲ ਜੀ ਵੀ ਆਪਣਾ ਪ੍ਰੋਜੈਕਟ ਬਹੁਤ ਸੋਹਣਾ ਚੱਲ ਰਿਹਾ ਤੇ ਸੰਗਤਾਂ ਬਹੁਤ ਸੋਹਣਾ ਸੁਣ ਰਹੀਆਂ ਵਾ, ਸੁਣ ਕੇ ਵੀ ਆਪਣਾ ਵੱਧ ਤੋਂ ਵੱਧ ਲੋਕ ਲਾਹਾ ਲੈ ਰਹੇ ਆ ਤੇ ਵੀ ਸਭ ਕੁਝ ਵੀ ਇਹ ਆਪਾਂ ਨੂੰ ਵੱਡੀ ਵੀ ਖੁਸ਼ੀ ਦੀ ਗੱਲ ਹੈ, ਕੋਈ ਵੱਡੀ ਖੁਸ਼ੀ ਦੀ ਗੱਲ ਹੈ। ਤੇ ਵੀ ਇਹ ਵੀ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਵੀ ਲੋਕਾਂ ਦੇ ਵੀ ਸੰਗੀਆਂ ਦੇ ਵੀ ਫੋਨ ਆਉਂਦੇ ਆ, ਵੀ ਦੱਸਦੇ ਆ ਜੀ, ਵੀ ਉਹ ਬਹੁਤ ਖੁਸ਼ੀ ਹੁੰਦੀ ਹੈ। ਹਾਂਜੀ, ਅੱਜ ਦੀ ਸਾਖੀ ਜਿਹੜੀ ਹੈ ਨਾ ਜੀ, ਬਹੁਤ ਹੀ ਮਹੱਤਵਪੂਰਨ ਸਾਖੀ ਹੈ ਜੀ। ਤੇ ਵੀ ਇਹ ਸਾਖੀ ਜਿਹੜੀ ਹੈ ਵੀ ਨਾਨਕਸਰ ਦੇ ਵੀ ਪ੍ਰਮੁੱਖ ਸੇਵਾਦਾਰ ਵੀ ਜਿਨ੍ਹਾਂ ਨੇ ਨਾਨਕਸਰ ਦੀ ਉਸਾਰੀ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਆ ਤੇ ਆਪਣਾ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਹੁਕਮਾਂ ਤੇ ਫੁੱਲ ਚੜ੍ਹਾਏ ਜਿਨ੍ਹਾਂ ਨੇ ਹਮੇਸ਼ਾ, ਤੇ ਉਹਨਾਂ ਦੀ ਸਾਖੀ ਹੈ ਜੀ। ਉਹਨਾਂ ਦੇ ਵੀ ਆਪਣਾ ਮਿਸਤਰੀ ਚੰਨਣ ਸਿੰਘ, ਮਿਸਤਰੀ ਚੰਨਣ ਸਿੰਘ ਤੇ ਉਰਫ ਵੱਢ ਖਾਣਾ, ਵੱਢ ਖਾਣਾ ਮਿਸਤਰੀ। ਤੇ ਜੋ ਮਿਸਤਰੀ ਚੰਨਣ ਸਿੰਘ ਨੂੰ ਘੱਟ ਜਾਣਦੇ ਜੀ, ਵੱਢ ਖਾਣੇ ਮਿਸਤਰੀ ਨੂੰ ਲੋਕ ਸਾਰੇ ਜਾਣਦੇ ਆ। ਵੱਢ ਖਾਣਾ ਮਿਸਤਰੀ ਸੀ ਤੇ ਬਾਬਾ ਜੋਰਾ ਸਿੰਘ ਜੀ ਬੱਧਨੀ ਆਲੇ ਦੀ ਉਹਨਾਂ ਦੀ ਸਾਖੀਆਂ ਕਈ ਵਾਰ ਸੁਣਾਈਆਂ। ਤੇ ਉਹਨਾਂ ਦੇ ਵੀ ਜਦੋਂ ਕੋਈ ਹੁੰਦੇ ਮਿਸਤਰੀਆਂ ਦੇ ਆਪਸ ਵਿੱਚ ਕੋਈ ਗੱਲਬਾਤ ਹੁੰਦੀ ਸੀ ਵੀ ਇਹ ਆਪਾਂ ਸੇਵਾ ਇਸ ਤਰ੍ਹਾਂ ਕਰਨੀ ਆ, ਇਸ ਤਰ੍ਹਾਂ ਪ੍ਰੋਜੈਕਟ ਕਰਨਾ, ਤਿਆਰ ਕਰਨਾ, ਤੇ ਵੱਢ ਖਾਣਾ ਮਿਸਤਰੀ ਵੀ ਉਸ ਮੌਕੇ ਵੀ ਅੜ ਜਾਂਦੇ ਸੀ। ਉਹ ਕਹਿੰਦੇ ਵੀ ਨਹੀਂ, ਮੈਂ ਇਸ ਤਰ੍ਹਾਂ ਕਰਨਾ ਵੀ ਇਹ ਆ। ਮੇਰੇ ਬਾਬਾ ਜੀ ਕੋਲ ਪੁੱਗਦੇ ਸੀ ਵੀ ਬਾਬਾ ਜੀ ਨੇ ਫਿਰ ਉੱਥੇ ਉਹਦਾ ਨਾਂ ਰੱਖਿਆ ਸੀ ਉਹਨਾਂ ਦਾ ਵੀ ਤੂੰ ਤਾਂ ਵੀ ਚੰਨਣ ਸਿੰਘ ਤੂੰ ਵੱਢ ਖਾਣਾ ਹੀ ਆ ਤੂੰ ਤਾਂ। ਹਾਂਜੀ, ਅਸੀਂ ਉਹਨਾਂ ਨੂੰ ਲੱਭਦੇ ਸੀ ਪਰਿਵਾਰ ਨੂੰ, ਲੱਭਣ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਬੜੀ ਮੁਸ਼ਕਲ ਪਈ ਜੀ ਲੱਭਣ ਦੀ, ਕਿਉਂਕਿ ਵੀ ਪਤਾ ਲੱਗਿਆ ਵੀ ਚੰਨਣ ਸਿੰਘ ਹੋਣੀਂ 52 ਸਾਲ ਹੋ ਗਏ ਇਸ ਸੰਸਾਰ ਨੂੰ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਹਾਂਜੀ, ਤੇ ਬਾਬਾ ਜੀ ਚਰਨਾਂ ਵਿੱਚ ਜਾ ਵਸੇ ਜੀ ਸੀ। ਫਿਰ ਅਸੀਂ ਵੀ ਆਖਿਆ ਵੀ ਕਿਵੇਂ ਨਾ ਕਿਵੇਂ ਕੀਤਾ ਜਾਵੇ। ਫਿਰ ਵੀ ਪਤਾ ਕੀਤਾ, ਫਿਰ ਉਹ ਕਹਿੰਦੇ ਜੀ ਉਹਨਾਂ ਦੇ ਇੱਕ ਲੜਕਾ ਸੀ ਤੇ ਲੜਕੀ ਸੀ, ਲੜਕਾ ਵੀ ਗੁਜ਼ਰ ਗਿਆ ਸੀ, ਸੁਰਗਵਾਸ ਹੋ ਗਿਆ ਸੀ।
ਉਹਨਾਂ ਦੀ ਲੜਕੀ ਜਿਹੜੀ ਸੀ, ਉਹ ਲੜਕੀ ਦੀ ਉਮਰ ਅੱਜ ਕੱਲ੍ਹ 80-81 ਸਾਲ ਹੈ ਜੀ ਉਹਨਾਂ ਦੀ ਲੜਕੀ ਦੀ ਉਮਰ। ਤੇ ਲੜਕੀ ਵੀ ਨਾਲ ਇੱਥੇ ਹੁੰਦੀ ਸੇਵਾ 'ਚ। ਉਹਨਾਂ ਦੀ ਮਾਤਾ ਵੀ, ਲੜਕੀ ਦੀ ਮਾਤਾ ਵੀ ਚੰਨਣ ਸਿੰਘ ਦੀ ਵੀ ਘਰੋਂ ਸੀ ਬੀਬੀ, ਉਹ ਵੀ ਨਾ ਉੱਥੇ ਨਾਨਕਸਰ ਦੀ ਸੇਵਾ 'ਚ ਹੁੰਦੀ ਸੀ। ਬਹੁਤ ਸੇਵਾ ਕਰ ਰਹੇ ਸੀ ਜੀ। ਤੇ ਵੀ ਉਹਨਾਂ ਪਹਿਲਾਂ ਮੈਂ ਪਿਛੋਕੜ ਬਾਰੇ ਥੋੜ੍ਹਾ ਜਿਹਾ ਦੱਸਦਾ ਜੀ, ਪਿਛੋਕੜ ਬਾਰੇ ਇਹ ਕਿਵੇਂ ਸੀ। ਪਿਛੋਕੜ ਉਹਨਾਂ ਦੀ ਸੀ ਸਰ ਚੰਨਣ ਸਿੰਘ ਤੇ ਵੀ ਸਪੁੱਤਰ ਸੀ ਸਰ ਦਸੌਂਧਾ ਸਿੰਘ, ਦਸੌਂਧਾ ਸਿੰਘ ਮਿਸਤਰੀ, ਪਿੰਡ ਸ਼ੇਰਪੁਰ ਕਲਾਂ ਜੀ, ਵੱਢ ਖਾਣਾ ਕਹਿੰਦੇ ਸੀ। ਉਹਨਾਂ ਦੀ ਵਾਈਫ ਦਾ ਨਾਮ ਸੀ ਬੀਬੀ ਬਸੰਤ ਕੌਰ, ਜਿਨ੍ਹਾਂ ਦਾ ਪਿੰਡ ਬੜੂੰਦੀ ਸੀ ਤੇ ਬਾਬਾ ਜੀ ਦੇ ਨਾਨਕੇ ਬੜੂੰਦੀ ਸੀ ਤੇ ਉਹਨਾਂ ਦਾ ਪਿੰਡ ਵੀ ਬੜੂੰਦੀ ਸੀ। ਤੇ ਉਹਨਾਂ ਦਾ ਵੀ ਸਾਰੇ ਉਹਨਾਂ ਦੇ ਫਿਰ ਵੀ ਬਾਬਾ ਜੀ ਨੂੰ ਵੀ ਕਾਫੀ ਵੀ ਮਿਸਤਰੀ ਚੰਨਣ ਸਿੰਘ ਨੂੰ ਕਾਫੀ ਪਿਆਰ ਕਰਦੇ ਸੀ ਵੀ ਬਹੁਤ ਸੋਹਣਾ ਮਿਸਤਰੀ ਸੀ। ਤੇ ਇੱਕ ਵਾਰੀ ਉੱਪਰ ਤਾਂ ਗੁੰਬਦ ਦੇ ਵਿੱਚ ਜਦੋਂ ਸੇਵਾ ਕਰਿਆ ਤੇ ਗੁੰਬਦ ਬਣ ਰਿਹਾ ਸੀ, ਗੁੰਬਦ ਦੇ ਥੱਲੇ ਇਹ ਮੀਨਾਕਾਰੀ ਕਰ ਰਹੇ ਸੀ ਮਿਸਤਰੀ ਚੰਨਣ ਸਿੰਘ। ਤੇ ਉੱਥੇ ਵੀ ਮੀਨਾਕਾਰੀ ਕਰਦੇ ਕਰਦੇ ਦੇ ਇਹਨਾਂ ਦੇ ਬਿਜਲੀ ਤਾਰਾਂ ਨੂੰ ਹੱਥ ਲੱਗ ਗਿਆ, ਬਿਜਲੀ ਤਾਰਾਂ ਨੂੰ ਹੱਥ ਲੱਗ ਗਿਆ। ਉੱਥੇ ਜਦੋਂ ਲੱਗਿਆ ਤੇ ਤੜਾਕ ਨਾਲ ਡਿੱਗ ਪਏ ਤੇ ਬਿਜਲੀ ਦੇ ਉੱਤੇ ਉਹ ਪੜਾਕੇ ਵੀ ਸਵਰਗਵਾਸ ਹੋ ਗਏ। ਤੇ ਇਹਨਾਂ ਫਿਰ ਇਹਨਾਂ ਛੁਡਾਉਣ ਲੱਗਿਆ ਸੀ ਇੱਕ ਮੁੰਡਾ ਹੋਰ ਤੇ ਰਣਜੀਤ ਸਿੰਘ ਪਿੰਡ ਬੱਧਨੀ ਦਾ ਮਿਸਤਰੀ, ਤੇ ਉਹ ਵੀ ਡਿੱਗ ਪਿਆ ਜੀ, ਤੇ ਉਹ ਵੀ ਸਰੀਰ ਛੱਡ ਗਿਆ। ਫਿਰ ਇਹਨਾਂ ਦੀ ਜਿਹੜੀ ਲੜਕੀ ਸੀ ਬੀਬੀ ਮੁਖਤਿਆਰ ਕੌਰ, ਤੇ ਵੀ ਉਹਨੇ ਵੀ ਕਾਫੀ ਵੀ ਰੌਲਾ ਪਾਇਆ ਕਿਉਂਕਿ ਬਾਬਾ ਜੀ ਪਹੁੰਚੇ, ਉਹ ਆਪਾਂ ਬਾਅਦ ਚ ਦੱਸਦੇ ਹਾਂ ਸਾਰੀ ਗੱਲ। ਤੇ ਇਹਨਾਂ ਦੇ ਇੱਥੇ ਰਹਿੰਦੇ ਜੀ ਨਾਨਕਸਰ ਹੀ ਰਹਿੰਦੇ ਸੀ ਇਹ, ਜਿਹੜਾ ਦੁੱਧਾਧਾਰੀ ਦੇ ਨਾਲ ਦਾ ਕਮਰਾ ਹੁੰਦਾ ਸੀ, ਦੁੱਧਾਧਾਰੀ ਆਪਣਾ ਜਿੱਥੇ ਬਾਬਾ ਜੀ ਕਾਰ ਖੜ੍ਹੀ ਅੱਜ ਕੱਲ੍ਹ, ਉਹਦੇ ਨਾਲ ਉਹ ਜਗ੍ਹਾ ਦੁੱਧਾਧਾਰੀ ਜੀ ਪਰਿਵਾਰ ਦੀ ਸੀ। ਉਹਦੇ ਨਾਲ ਦਾ ਕਮਰਾ ਬਾਬਾ ਜੀ ਨੇ ਇਹਨਾਂ ਨੂੰ ਦਿੱਤਾ ਸੀ, ਪਰਿਵਾਰ ਉੱਥੇ ਰਹਿੰਦਾ ਸੀ ਨਾਨਕਸਰ, ਨਾਨਕਸਰ ਰਹਿੰਦਾ ਸੇਵਾ ਕਰਦੇ ਹੁੰਦੇ ਸੀ ਤੇ ਵੀ ਬਹੁਤ ਸੇਵਾ ਕਰਦੇ ਸੀ। ਤੇ ਵੀ ਬਾਬਾ ਜੀ ਨੇ ਵੀ ਫਿਰ ਇਹਨਾਂ ਦੀ ਜਿਹੜੀ ਲੜਕੀ ਬੀਬੀ ਮੁਖਤਿਆਰ ਕੌਰ, ਉਹ ਵੀ ਵੀ ਆਪਣਾ ਸਾਰਾ ਪਰਿਵਾਰ ਹੀ ਸੇਵਾ ਕਰਦਾ ਸੀ। ਜਦੋਂ ਸਰੋਵਰ ਬਣਿਆ ਤੇ ਬੀਬੀ ਕਹਿੰਦੀ ਵੀ ਇਸ ਤਰ੍ਹਾਂ ਅਸੀਂ ਵੀ ਸਣੇ ਕੱਪੜੇ ਛਾਲਾਂ ਮਾਰ ਦਿੰਦੇ ਸੀ, ਵਿੱਚ ਬੱਚੀਆਂ ਸੀਗੀਆਂ, ਛਾਲਾਂ ਮਾਰ ਦਿੰਦੀਆਂ ਸੀ। ਤੇ ਫਿਰ ਉਹ ਵੀ ਛੋਟੀਆਂ ਸੀਗੀਆਂ 8-9 ਸਾਲ ਦੀਆਂ। ਤੇ ਫਿਰ ਉਹ ਤੋਂ ਬਾਅਦ ਫਿਰ ਜਦੋਂ ਫਿਰ ਬਾਬਾ ਜੀ ਦੀ, ਫਿਰ ਉਹ ਤੋਂ ਬਾਅਦ ਬਾਬਾ ਜੀ ਦੇ ਪ੍ਰਸ਼ਾਦ ਦੇਣਾ ਬੱਚਿਆਂ ਨੂੰ, ਸਾਰਿਆਂ ਨੂੰ ਪ੍ਰਸ਼ਾਦ ਦੇਣਾ ਬਾਬਾ ਜੀ ਦੇ। ਤੇ ਵੀ ਬਾਬੇ ਇਸ ਤਰ੍ਹਾਂ ਸੇਵਾ ਚੱਲਦੀ ਸੀ, ਸੇਵਾ ਸਾਰੇ ਲੱਗੇ ਹੋਏ ਸੀ, ਸੇਵਾ ਕਰ ਰਹੇ ਸੀ। ਤੇ ਬੀਬੀ ਮੁਖਤਿਆਰ ਕੌਰ ਨੂੰ ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਜੀ। ਬੀਬੀ ਮੁਖਤਿਆਰ ਕੌਰ ਫਿਰ ਜਿਹੜੀ ਸੀ ਪਿੰਡ ਪੜੈਣ ਜੀ, ਆਪਣਾ ਭਰੋਵਾਲ ਪੜੈਣ ਇੱਧਰ ਨਾ ਜੀ, ਆਪਣਾ ਭੂੰਦੜੀ ਕੋਲ, ਉੱਥੇ ਪਿੰਡ 'ਚ ਵੀ ਵਿਆਹੀ ਗਈ ਸੀ। ਉਹਨਾਂ ਦੇ ਵੀ ਉੱਥੇ 'ਚ ਵਿਆਹੀ ਗਈ ਸੀ। ਤੇ ਉਹਨਾਂ ਦੇ ਫਿਰ ਉਹਨਾਂ ਦੇ ਪਿਤਾ ਦਾ, ਉਹਨਾਂ ਦੇ ਹਸਬੈਂਡ ਦਾ ਨਾਮ ਸੀ ਮਿਸਤਰੀ ਦਲਵੀਰ ਸਿੰਘ, ਜੋ ਵੀ ਸਵਰਗਵਾਸ ਹੋ ਗਏ ਸੀ। ਤੇ ਬੀਬੀ ਜੀ ਵੀ ਮੁਖਤਿਆਰ ਕੌਰ ਵੀ ਉਹ ਉੱਥੇ ਵੀ ਉਹਨਾਂ ਦੇ ਦੋ ਲੜਕੇ ਆ ਜੀ, ਤੇ ਵੱਡਾ ਵੀ ਦੋ ਮੁੰਡੇ ਆ, ਇੱਕ ਵੀ ਰਜਿੰਦਰ ਸਿੰਘ ਤੇ ਵੱਡੇ ਦਾ ਹੈਗਾ ਹਰਮਿੰਦਰ ਸਿੰਘ। ਹਰਮਿੰਦਰ ਸਿੰਘ ਤੇ ਬਾਬਾ ਜੀ, ਹਰਮਿੰਦਰ ਸਿੰਘ ਦਾ ਨਾਮ ਵੀ ਬਾਬਾ ਜੀ ਨੇ ਰੱਖਿਆ ਸੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਆਪ ਰੱਖਿਆ ਸੀ ਉਹਦਾ ਨਾਮ ਵੀ, ਬੱਚੇ ਦਾ ਰੱਖਿਆ ਸੀ। ਹਾਂਜੀ, ਤੇ ਬਾਬਾ ਜੀ ਰੱਖਿਆ ਸੀ। ਫਿਰ ਉਹ ਬੀਬੀ ਮੁਖਤਿਆਰ ਕੌਰ ਜੀ ਗਿਲਾ ਬਹੁਤ ਕੀਤਾ ਜੀ ਉਹਨਾਂ ਨੇ। ਅਸੀਂ ਲੱਭੇ, ਲੱਭ ਕੇ ਗਏ, ਅਸੀਂ ਪਹੁੰਚੇ ਤੇ ਬੀਬੀ ਨੇ ਗਿਲਾ ਬਹੁਤ ਕੀਤਾ। ਜਾਇਜ਼ ਵੀ ਸੀ ਗਿਲਾ ਉਹਦਾ, ਜਾਇਜ਼ ਵੀ ਸੀ ਬੀਬੀ ਦਾ। ਬੀਬੀ ਕਹਿੰਦੀ ਸੀ ਵੀ ਸਾਨੂੰ ਤਾਂ ਵਿਸਾਰ ਹੀ ਦਿੱਤਾ ਜੀ ਸਾਰਿਆਂ ਨੇ, ਨਾਨਕਸਰ ਵਿਸਾਰ ਦਿੱਤਾ, ਕਿਸੇ ਨੇ ਸਾਡੀ ਸਾਰ ਅੰਸੀ ਨਹੀਂ ਲਈ ਕਿਸੇ ਨੇ। ਸਾਰਾ ਠਾਠ ਵੀ ਬਾਬਾ ਜੀ ਇੰਨੀਆਂ ਬਖਸ਼ਿਸ਼ਾਂ ਸਾਡੇ ਤੇ ਵੀ ਇੱਕ ਆਪਣਾ ਵੀ ਸਾਡੇ ਕੋਈ ਕਿਸੇ ਸਾਰ ਅੰਸੀ ਨਹੀਂ। ਤੇ ਵੀ ਕਹਿੰਦੇ ਇਸ ਤਰ੍ਹਾਂ ਕਹਿੰਦੇ ਬਹੁਤ ਵੀ ਬਹੁਤ ਅਪਸੈਟ ਸੀਗੇ ਵੀ ਸਾਨੂੰ ਨਾਨਕਸਰ ਵੀ ਵਿਸਾਰਤਾ ਤੇ ਹੁਣ ਅਸੀਂ ਜਾਈਏ ਕਿੱਥੇ, ਜਾਈਏ ਕਿੱਥੇ ਜਾਈਏ। ਤੇ ਵੀ ਇੱਕ ਵੀ ਅਸੀਂ ਕਹਿੰਦੇ ਬਹੁਤ ਅਪਸੈਟ ਸੀਗੇ। ਫਿਰ ਬੀਬੀ ਨੇ ਦੱਸਿਆ, ਫਿਰ ਉਹ ਸਾਰੇ ਗੱਲਾਂ ਬੱਚੇ ਦੱਸਦੇ ਰਹੇ ਜੀ ਬੱਚੇ ਬੀਬੀ ਜੀ। ਤੇ ਉਹਨਾਂ ਦਾ ਟੈਲੀਫੋਨ ਨੰਬਰ ਵੀ ਦੇਣਾ, ਪਹਿਲਾਂ ਟੈਲੀਫੋਨ ਨੰਬਰ ਪਹਿਲੇ ਦੇ ਦੇਣਾ ਜੀ ਉਹਨਾਂ ਦਾ, ਫਿਰ ਕਿਤੇ ਭੁੱਲ ਨਾ। ਬੀਬੀ ਮੁਖਤਿਆਰ ਕੌਰ ਜੀ ਉਹਨਾਂ ਦਾ ਨਾਂ, ਸੁਪੁੱਤਰੀ ਮਿਸਤਰੀ ਚੰਨਣ ਸਿੰਘ ਉਰਫ ਵੱਢ ਖਾਣਾ। ਤੇ ਉਹਨਾਂ ਦਾ ਨੰਬਰ ਹੈਗਾ ਜੀ 95923 68605, 95923 68605 ਤੇ 95295923 68605। ਤੇ ਦੂਜਾ ਨੰਬਰ ਵੀ ਲਿਖ ਲਓ ਉਹਨਾਂ ਦਾ, ਤੇ ਉਹ ਹੈਗਾ ਜੀ 95921 02609, 95921 022609, ਇਹ ਉਹਨਾਂ ਦਾ ਨੰਬਰ ਹੈ ਦੂਜਾ ਵੀ ਇਹ। ਤੇ ਬਾਬਾ ਜੀ ਕੋਲ ਨਾ ਦੇਖੋ ਜੀ, ਜਦੋਂ ਸੇਵਾ ਕਰਦੇ ਹੁੰਦੇ ਸੀ, ਇੱਕ ਉਹਨਾਂ ਦੇ ਲੜਕਾ ਸੀ ਤੇ ਇੱਕ ਲੜਕੀ। ਤੇ ਲੜਕੀ ਦੇ ਵੀ ਹੈਗਾ ਬੀਬੀ ਮੁਖਤਿਆਰ ਕੌਰ, ਮੈਂ ਉਹਦੀ ਫੋਟੋ ਵੀ ਦਿਖਾਉਣਾ ਜੀ, ਪਹਿਲਾਂ ਫਿਰ ਫੋਟੋ ਦਿਖਾਉਣਾ। ਦੇਖੋ ਤੁਸੀਂ ਫੋਟੋ ਦੇਖੋ ਉਹਨਾਂ ਦੀ ਬੀਬੀ ਦੀ ਤੇ ਦਰਸ਼ਨ ਕਰੋ ਉਹਨਾਂ ਦੇ, ਹੈਂ ਜੀ। ਤੇ ਪੁਰਾਤਨ ਬਾਬਾ ਜੀ ਦੇ ਸਾਰੀ ਕਰਨ ਹੈਗੇ ਸੇਵਾਦਾਰ ਸੀਗੇ। ਹਾਂਜੀ, ਇਹ ਬੀਬੀ ਦੀ ਫੋਟੋ ਹੈ ਜੀ, ਬੀਬੀ ਮੁਖਤਿਆਰ ਕੌਰ ਦੀ ਇਹ ਫੋਟੋ ਹੈ ਜੀ। ਇਹਨਾਂ ਦੀ ਉਮਰ ਹੈਗੀ ਆ 81 ਸਾਲ ਹੈ ਜੀ, ਹੁਣ ਉਮਰ ਇਹਨਾਂ ਦੀ 81 ਸਾਲ ਆ। ਤੇ ਇਹ ਆ, ਤੇ ਗਰੀਬੀ ਦਾ ਵਿੱਚ ਪਲ ਰਹੀ ਹੈ ਜੀ ਵਿਚਾਰੀ ਇਹ ਬੀਬੀ। ਤੇ ਇਹਨਾਂ ਦਾ ਲੜਕਾ ਜਿਹੜਾ ਸੀ, ਇਹਨਾਂ ਦਾ ਭਰਾ ਸੀਗਾ ਚੰਨਣ ਸਿੰਘ ਮਿਸਤਰੀ ਦਾ ਮੁੰਡਾ, ਉਹਦੇ ਵੀ ਦੇਖੋ ਜੀ ਮੁੰਡਾ, ਇਹ ਮੁੰਡਾ ਸੁਖਦੇਵ ਸਿੰਘ ਆ ਜੀ, ਚੰਨਣ ਸਿੰਘ ਮਿਸਤਰੀ ਦਾ ਲੜਕਾ ਸੀ ਜੀ ਸੁਖਦੇਵ ਸਿੰਘ ਇਹ ਮੁੰਡਾ। ਤੇ ਬਾਬਾ ਜੀ ਨੇ ਬਚਨ ਕਰਨਾ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ, ਸਾਧੂ ਬੋਲੇ ਸਹਿ ਸੁਭਾਅ, ਸਾਧੂ ਕਾ ਸੋਹਿਲਾ ਬਿਰਥਾ ਜਾਏ। ਪਰ ਪਰਿਵਾਰ ਕੋਲ ਵੀ ਗਲਤੀ ਹੋ ਗਈ ਸੀ ਇੱਕ, ਜਿਹੜਾ ਮੈਂ ਮਹਿਸੂਸ ਕਰਦਾ। ਬਾਬਾ ਜੀ ਨੇ ਕਹਿਣਾ ਜੀ ਵੀ ਚੰਨਣ ਸਿੰਘ ਵੀ ਇਹ ਤੇਰੇ ਲੜਕੇ ਨੇ ਰਹਿਣਾ ਨਹੀਂ, ਦੂਰ ਚਲੇ ਜਾਣਾ। ਬਾਬਾ ਜੀ ਨੇ ਵਚਨ ਕਰਨਾ। ਤੇ ਵੀ ਜਿਹੜੀ ਤੇਰੀ ਲੜਕੀ ਆ ਵੀ ਇਹ ਤੇਰਾ ਸ਼ੇਰ ਪੁੱਤ ਆ, ਵੀ ਇਹ ਤੇਰੀ ਸੇਵਾ ਕਰੂ, ਇਹ ਤੇਰਾ ਸ਼ੇਰ ਪੁੱਤ ਆ। ਬਾਬਾ ਜੀ ਵਚਨ ਕਰਨਾ। ਪਰ ਪਰਿਵਾਰ ਨੂੰ ਪਤਾ ਨਹੀਂ ਸੀ। ਉਹਨਾਂ ਨੂੰ ਵੀ ਉੱਥੇ ਵੀ ਇੱਕਦਮ ਬਾਬਾ ਜੀ ਕੋਲ ਬੇਨਤੀ ਕਰਨੀ ਚਾਹੀਦੀ, ਬਾਬਾ ਜੀ ਇਸ ਨੂੰ ਕੋਈ ਰੱਖਣਾ ਚਾਹੁੰਦੇ ਆ। ਉਹਨਾਂ ਕੋਈ ਗੱਲ ਇਹ ਕਹੀ ਨਹੀਂ ਗਈ, ਮੂੰਹੋਂ ਕਹੀ ਨਹੀਂ ਗਈ। ਫਿਰ ਉਹ ਸਮਾਂ ਪਾ ਕੇ ਉਹ ਮੁੰਡਾ ਸੁਖਦੇਵ ਸਿੰਘ ਫਿਰ ਚੜ੍ਹਾਈ ਕਰ ਗਿਆ ਸੀ। ਫਿਰ ਬੀਬੀ ਰਹਿ ਗਈ, ਬੀਬੀ ਮੁਖਤਿਆਰ ਕੌਰ, ਇਹ ਕਰਦੀ ਰਹੀ ਸਾਰੇ। ਤੇ ਫਿਰ ਵਿੱਚ ਫਿਰ ਬਾਬਾ ਜੀ ਫਿਰ ਉੱਥੇ ਫਿਰ ਜਦ ਬਾਬਾ ਇਹ ਬੀਬੀ ਜੀ ਦੱਸਦੇ ਆ ਜੀ ਕਿ ਜੋ ਗੁੰਬਦ ਬਣ ਰਿਹਾ ਸੀ ਤਾਂ ਉੱਪਰ, ਜਦੋਂ ਗੁੰਬਦ ਬਣ ਰਿਹਾ ਸੀ ਜੀ, ਕਹਿੰਦੇ ਉੱਤੇ ਫਿਰ ਕਹਿੰਦੇ ਉੱਤੇ ਕਹਿੰਦੇ ਗੁੰਬਦ ਦੇ ਵਿੱਚ ਥੱਲੇ ਮੀਨਾਕਾਰੀ ਹੋ ਰਹੀ ਸੀ। ਕਹਿੰਦੇ ਮੇਰੇ ਪਿਤਾ ਜੀ, ਮੈਂ ਵੀ ਨਾਲ ਕਿਤੇ ਖੇਡਦੀ ਸੀ, 9-10 ਸਾਲ ਦੀ ਸੀ, ਖੇਡਦੀ ਸੀ, ਤੇ ਉੱਤੇ ਇਹਦੇ ਬਿਜਲੀ ਦੀਆਂ ਤਾਰਾਂ ਨੂੰ ਹੱਥ ਲੱਗ ਗਈ, ਗੁੰਬਦ ਦੇ ਥੱਲੇ ਨਾ ਤਾਰਾਂ ਨੂੰ ਹੱਥ ਲੱਗ ਗਿਆ, ਉਹਨੇ ਤੜਾਕ ਨਾਲ ਸਿੱਟਤਾ ਜੀ ਥੱਲੇ ਤੇ ਅੱਖਾਂ ਮੀਚ ਲਈਆਂ ਜੀ, ਚੜ੍ਹਾਈ ਕਰਕੇ ਮਿਸਤਰੀ ਚੰਨਣ ਸਿੰਘ। ਬੀਬੀ ਕਹਿੰਦੀ ਮੈਂ ਰੋਣ ਲੱਗ ਗਈ, ਉੱਚੀ ਉੱਚੀ ਰੋਣ ਲੱਗ ਗਈ। ਤੇ ਫਿਰ ਕਹਿੰਦੇ ਉਦੋਂ ਦੂਜਾ ਮਿਸਤਰੀ ਰਣਜੀਤ ਸਿੰਘ ਸੀ ਕੋਈ ਬੱਧਨੀ ਕਲਾਂ ਦਾ, ਪਤਾ ਨਹੀਂ ਬੱਧਨੀ ਦਾ, ਤੇ ਉਹਨੇ ਹੱਥ ਛੁਡਾਉਣ ਲੱਗਾ ਤੇ ਉਹਦੇ ਵੀ ਹੱਥ ਲੱਗ ਗਿਆ, ਉਹ ਵੀ ਲਪੇਟ 'ਚ ਆ ਗਿਆ। ਫਿਰ ਲੋਕਾਂ ਨੇ ਬਾਲੇ ਮਾਰ ਮਾਰ ਕੇ ਨਾ ਬਿਜਲੀ ਦੀ ਤਾਰਾਂ ਤੋਂ ਪਾਸੇ ਛੁਡਾਇਆ ਮੁੰਡਾ, ਉਹ ਵੀ ਡਿੱਗ ਪਿਆ ਜੀ, ਉਹ ਵੀ ਸਾਨੂੰ ਬਿਜਲੀ ਦੀ ਤਾਰਾਂ ਤਾਂ ਛੱਡਦੀਆਂ ਨਹੀਂ। ਬੀਬੀ ਫਿਰ ਮੁਖਤਿਆਰ ਕੌਰ ਫਿਰ ਰੋਣ ਲੱਗ ਗਈ, ਮੇਰਾ ਪਿਤਾ ਮਰ ਗਿਆ, ਮੇਰਾ ਪਿਤਾ ਮਰ ਗਿਆ, ਉੱਚੀ ਉੱਚੀ। ਫਿਰ ਬਾਬਾ ਜੀ ਬਚਨ ਕਰਦੇ ਸੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਚਨ ਕਰਦੇ ਸੀ, ਤੇ ਬਾਬਾ ਜੀ ਵੀ ਬਚਨ ਕਰਦੇ ਵੀ ਬਾਬਾ ਜੀ, ਨਹੀਂ ਬਾਬਾ ਜੀ ਬਚਨ, ਬਾਬਾ ਜੀ ਕੀਰਤਨ ਸੁਣਦੇ ਸੀ, ਬਾਬਾ ਜੀ ਬੈਠੇ ਸੀ, ਬਿਰਾਜਮਾਨ ਸੀ। ਤੇ ਫਿਰ ਕੀਰਤਨ ਬਾਬਾ ਜੀ ਰੋਕਿਆ, ਫਿਰ ਰੋਕਿਆ ਤੇ ਬਾਬਾ ਜੀ ਫਿਰ ਕਹਿੰਦੇ, ਫਿਰ ਬਾਬਾ ਜੀ ਆਪ ਗਏ, ਕਹਿੰਦੇ ਕੀ ਗੱਲ ਹੋਈ? ਫਿਰ ਵੀ ਬਾਬਾ ਜੀ ਉੱਥੇ ਗਏ ਤੇ ਬਾਬਾ ਜੀ ਨੇ ਬੀਬੀ ਨੂੰ ਕਿਹਾ, ਬੀਬੀ ਤੇਰੀਆਂ ਚੀਕਾਂ ਤਾਂ ਕਹਿੰਦੇ ਗੁਰੂ ਨਾਨਕ ਦੇ ਘਰ 'ਚ ਵੱਜਣ ਲੱਗ ਗਈਆਂ, ਕੀ ਗੱਲ ਹੋ ਗਈ? ਤੇ ਸਾਰੇ ਇਕੱਠ ਹੋਏ ਸੀ। ਕਹਿੰਦੇ ਬਾਬਾ ਜੀ ਇਹ ਦੋ ਜਣੇ ਚੜ੍ਹਾਈ ਕਰ ਗਏ। ਤੇ ਬਾਬਾ ਜੀ ਕਿਹਾ ਕੋਈ ਗੱਲ ਨਹੀਂ। ਵੀ ਬਾਬਾ ਜੀ ਨੇ ਕਿਹਾ ਵੀ ਸਾਧ ਜੀ ਨੇ ਕਿਹਾ ਵੀ ਸਾਧੂ ਅੰਮ੍ਰਿਤ ਲਿਆ ਅੰਦਰੋਂ, ਅੰਮ੍ਰਿਤ ਲਿਆ। ਬਾਬਾ ਜੀ ਨੇ ਉਹ ਸਾਧੂ ਨੇ ਅੰਮ੍ਰਿਤ ਲੈ ਕੇ ਆਏ। ਬਾਬਾ ਜੀ ਨੇ ਛਿੱਟਾ ਸਾਰੇ ਸਰੀਰ 'ਚ ਹੀ ਛਿੱਟਾ ਦਿੱਤਾ, ਅੱਖਾਂ ਤੇ ਵੀ ਛਿੱਟਾ ਮਾਰਿਆ ਬਾਬਾ ਜੀ ਨੇ ਤੇ ਵੀ ਸਾਰੇ ਸਰੀਰ 'ਚ ਛਿੱਟਾ ਦਿੱਤਾ। ਫਿਰ ਮਿਸਤਰੀ ਚੰਨਣ ਸਿੰਘ ਅੱਖਾਂ ਖੋਲ੍ਹੀਆਂ ਸੀ, ਅੱਖਾਂ ਖੋਲ੍ਹੀਆਂ ਸੀ। ਫੇਰ ਵੀ ਕਹਿੰਦੇ 4-5 ਦਿਨ ਮਿਸਤਰੀ ਚੰਨਣ ਸਿੰਘ ਢਿੱਲੇ ਹੀ ਰਹੇ, ਕਮਰੇ 'ਚ ਪਏ ਰਹੇ। ਤੇ ਦੂਜੇ ਰਣਜੀਤ ਸਿੰਘ ਉਹਨੂੰ ਵੀ ਛਿੱਟਾ ਦਿੱਤਾ, ਉਹਨੇ ਵੀ ਅੱਖਾਂ ਖੋਲ੍ਹੀਆਂ ਸੀ। ਫੇਰ ਬੀਬੀ ਦੱਸਦੀ ਹੈ, ਕਹਿੰਦੀ ਮੈਂ ਨਾ ਕਦੇ ਫਿਰ ਮੈਂ ਮਾਲਿਸ਼ ਕਰਦੀ ਰਹੀ ਬੀਬੀ ਦੀ। ਬੀਬੀ ਕਹਿੰਦੀ ਕਦੇ ਢਿੱਡ ਦੀ ਕਰਦੀ ਸੀ ਵੀ ਬਾਈ ਉੱਠ ਖੜ੍ਹ, ਬਾਈ ਉੱਠ ਖੜ੍ਹ, ਬਾਈ ਉੱਠ ਖੜ੍ਹ, ਪਿਆ ਰਿਹਾ 4-5 ਦਿਨ ਪਿਆ ਰਿਹਾ ਵਿਚਾਰਾ, ਵਿੱਚ ਕਰੰਟ ਲੱਗ ਗਿਆ ਸੀ, ਨਵੀਂ ਜ਼ਿੰਦਗੀ ਮਿਲੀ ਸੀ। ਫੇਰ ਉਹਦੇ ਬਾਅਦ ਉੱਠ ਕੇ ਫੇਰ ਸੇਵਾ 'ਚ ਲੱਗੇ ਮਿਸਤਰੀ ਚੰਨਣ ਸਿੰਘ। ਤੇ ਉਹ ਤੁਸੀਂ ਬੀਬੀ ਨੂੰ ਕਨਫਰਮ ਕਰ ਸਕਦੇ ਹੋ, ਬੀਬੀ ਨੂੰ ਫੋਨ ਕਰਕੇ ਵੀ ਕਰ ਸਕਦੇ ਹੋ ਗੱਲਬਾਤ। ਫਿਰ ਬੀਬੀ ਨੇ ਹੋਰ ਦੱਸਿਆ, ਬੀਬੀ ਮੁਖਤਿਆਰ ਕੌਰ ਨੇ, ਕਹਿੰਦੀ ਮੇਰੀ ਮਾਤਾ ਜੀ ਮੈਨੂੰ ਕਹਿੰਦੀ ਮੇਰੀ ਮਾਤਾ ਆਪਣੇ ਬੜੂੰਦੀ ਤੋਂ ਸੀ, ਤੇ ਮਾਤਾ ਜੀ ਵੀ ਕਹਿੰਦੇ ਆਪਣਾ ਬਸੰਤ ਕੌਰ, ਬੀਬੀ ਬਸੰਤ ਕੌਰ, ਤੇ ਉਹ ਜਿਹੜੀ ਸੀ ਬੀਬੀ ਜੀ ਕਹਿੰਦੇ ਉਹ ਵੀ ਕਹਿੰਦੇ ਉੱਤੇ ਨਾ ਕਹਿੰਦੇ ਬਾਲਾ ਉਹਦੇ ਤੇ ਵੀ ਡਿੱਗ ਪਿਆ, ਵੱਡਾ ਬਾਲਾ ਡਿੱਗ ਪਿਆ, ਸਿਰ ਦੇ ਉੱਤੇ ਵੱਜਿਆ, ਉਹ ਵੀ ਕਹਿੰਦੇ ਸੀ ਛੱਡ ਗਈ ਸੀ।
ਮਾਤਾ ਵੀ ਸਰੀਰ ਛੱਡ ਗਈ। ਮੈਂ ਤਾਂ ਹੈਰਾਨ ਹੀ ਹੋ ਗਿਆ ਸੁਣ ਕੇ। ਹਾਂ ਜੀ, ਕਹਿੰਦੇ ਮਾਤਾ ਸਰੀਰ ਛੱਡ ਗਈ ਸੀ। ਫਿਰ ਬਾਬਾ ਜੀ ਨੇ ਫਿਰ ਵੀ ਉੱਥੇ ਵੀ ਬਾਬਾ ਜੀ ਨੇ ਅੰਮ੍ਰਿਤ ਛਟਾ ਦਿੱਤਾ ਵੀ ਬੀਬੀ ਕਹਿੰਦੀ ਅੰਮ੍ਰਿਤ ਛਟਾ, ਉਹ ਵੀ ਫਿਰ ਕਈ ਦਿਨ ਪਈ ਰਹੀ, ਫਿਰ ਉਹ ਵੀ ਉੱਠ ਖੜੀ ਸੀ। ਇਹ ਜਾਣੀ ਕਿ ਸਾਖੀ ਜੀ ਨੇ ਦੇਖੋ ਕਿੰਨੀ ਸੋਹਣੀ ਇੱਕ ਸਾਖੀ ਹੈ ਜੀ, ਕਿਵੇਂ ਨਾ ਦੇਖੋ ਤੁਸੀਂ ਵੀ ਉਹ ਜਿਵੇਂ ਗੁਰਬਾਣੀ 'ਚ ਨਹੀਂ ਆਉਂਦਾ ਹੁੰਦਾ ਜੀ ਵੀ ਜਿੱਥੇ ਹਰਿ ਆਰਾਧੀਐ ਤਿੱਥੇ ਹਰਿ ਮਿੱਤ ਸਹਾਈ, ਜਿੱਥੇ ਹਰਿ ਆਰਾਧੀਐ ਤਿੱਥੇ ਹਰਿ ਮਿੱਤ ਸਹਾਈ, 677 ਅੰਗ 'ਚ ਆਉਂਦਾ ਜੀ, ਜਿਹਦਾ ਵੀ ਉੱਥੇ ਵੀ ਆਉਂਦਾ ਇਹ ਹੈ ਜੀ। ਤੇ ਵੀ ਆਪਣਾ ਇਹੀ ਹੁੰਦਾ ਨਾ ਵੀ ਅੰਦਰ ਸੱਚਾ ਨੇਹ, ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਮਾਲਕ ਨੇ ਦੇਖਿਆ ਸਾਹਮਣੇ, ਸਭ ਕੁਝ ਵੀ ਠੀਕ ਹੋਇਆ। ਵੀ ਮੈਂ ਗੁਰਬੰਦ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਜੇ ਗੁਰੂ ਸਾਹਿਬ ਬਾਣੀ ਕਰਦਾ, ਜੇ ਮੇਰਾ ਜੀਵਨ ਦੇਖਣਾ ਤੇ ਮੇਰੇ ਦਾਸਾਂ ਦਾ ਜੀਵਨ ਦੇਖੋ। 1253 ਅੰਗ ਚ ਦਾ ਵੀ ਸਾਧੂ ਬੋਲੇ ਸੱਚ, ਸਾਧੂ ਬੋਲਾ ਬਿਰਥਾ ਜਾਏ। ਵੀ 84 ਲੱਖ ਜੂਨ, ਵੀ 86 ਜਾਮੇ ਪਹਿਨਾਂਗੇ, 10 ਜਾਮੇ ਗੁਰੂ ਰੂਪ ਚ ਆਵਾਂਗੇ, 74 ਜਾਮੇ ਜੀ ਸੰਤ ਰੂਪ ਚ ਆਵਾਂਗੇ, ਸੰਤ ਰੂਪ ਚ ਆਵਾਂਗੇ। ਹਾਂਜੀ, ਤੇ ਜੋ ਗੁਰੂ ਸਾਹਿਬ ਜਿਹੜੇ ਮਹਾਂਪੁਰਸ਼ ਹੁੰਦੇ ਆ ਵੀ ਉਹ ਭੁੱਲੇ ਹੋਏ ਨੂੰ ਰਸਤੇ ਪਾਉਂਦੇ ਆ। ਭੂਲੇ ਸਿੱਖ ਗੁਰੂ ਸਮਝਾਏ, ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ। 246 ਵਿੱਚ ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ। ਇਹ ਜਾ ਕੇ ਇੱਕ ਜੀ ਫਿਰ ਕੱਲ੍ਹ ਜੀ ਸੱਚ ਮੈਂ ਹੋਰ ਇੱਕ ਇਸ ਤੋਂ ਇਲਾਵਾ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ, ਇੱਕ ਹੋਰ ਮੈਨੂੰ ਫਿਕਰ ਵੀ ਆ ਵੀ 12-13 ਮਿੰਟ ਹੋਏ ਜੀ ਹਲੇ। ਚਲੋ ਆਪਾਂ ਹੈਗਾ ਟਾਈਮ ਹੈਗਾ ਆਪਣੇ, ਆਪਾਂ ਹੋਰ ਵੀ ਕਰਦੇ ਹਾਂ। ਇੱਥੇ ਜੀ ਮੇਰੇ ਕੋਲ ਕੱਲ੍ਹ ਕਿਸੇ ਨੇ ਵੀ ਇੱਕ ਵੀ ਆਪਣੇ ਵੀ ਸੰਗੀ ਨੇ ਮੇਰੇ ਕੋਲ ਗਿਲਾ ਕੀਤਾ। ਮੈਨੂੰ ਕਹਿੰਦਾ ਜੀ ਤੁਸੀਂ ਇਹ ਦੱਸੋ ਵੀ ਨਾਨਕਸਰ ਜਿਹੜਾ ਵਾ ਸਥਾਨ, ਇਹਦਾ ਵੀ ਬਾਬਾ ਜੀ ਨੇ ਕਿਸ ਦਾ ਪ੍ਰਚਾਰ ਕੀਤਾ? ਬਾਬਾ ਨੰਦ ਸਿੰਘ ਜੀ ਮਹਾਰਾਜ ਨੇ, ਬਾਬਾ ਈਸ਼ਰ ਸਿੰਘ ਮਹਾਰਾਜ ਕਿਸ ਚੀਜ਼ ਦਾ ਪ੍ਰਚਾਰ ਕੀਤਾ? ਮੈਂ ਕਿਹਾ ਜੀ ਇਹ ਤਾਂ ਪੁੱਛਣ ਵਾਲੀ ਗੱਲ ਹੀ ਨਹੀਂ। ਉਹਨਾਂ ਨੇ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕੀਤਾ, ਗੁਰੂ ਨਾਨਕ ਦੇ ਵੀ ਸਿੱਖੀ ਸੇਵਕੀ ਨੂੰ ਵੀ ਗਾਹਾਂ ਵੀ ਵਾਧਾ ਕਰਨ ਲਈ ਕੀ ਪ੍ਰਚਾਰ ਕੀਤਾ। ਤੇ ਮੈਂ ਕਿਹਾ ਫਿਰ ਮੈਂ ਇਸ ਮਿਸਾਲ ਦਿੱਤੀ, ਮੈਂ ਕਿਹਾ ਤੁਸੀਂ ਇੱਥੇ ਭੋਰਾ ਸਾਹਿਬ ਜਾਓ, ਭੋਰੇ ਦੇ ਦਰਸ਼ਨ ਕਰਨ ਜਾਂਦੇ ਹੋ, ਉੱਥੇ ਦੇਖੋ ਕੀ ਲਿਖਿਆ ਹੋਇਆ, ਭੋਰੇ ਦਰਸ਼ਨ ਕਰਨੇ ਆ ਵੀ ਤੁਸੀਂ ਵੀ ਪਹਿਲੇ ਸਹਿਜ ਪਾਠ ਕਰੋ, ਸਹਿਜ ਪਾਠ ਕਰਨ ਕੀਤਾ ਜਾਂਦਾ, ਫਿਰ ਸੁਖਮਨੀ ਸਾਹਿਬ ਦੇ ਦੋ ਪਾਠ ਰੋਜ਼ਾਨਾ, 50 ਪਾਠ ਸੁਖਮਨੀ ਸਾਹਿਬ ਦੇ ਕਰੋ। ਤੇ ਵੀ ਫਿਰ ਬਾਬਾ ਜੀ ਨੇ ਇਹ ਵੀ ਵਚਨ ਕੀਤਾ, ਉੱਥੇ ਲਿਖ ਕੇ ਲਾਇਆ ਹੋਇਆ ਵੀ 10 ਪਾਠ ਵੀ ਜਪਜੀ ਸਾਹਿਬ ਦੇ, 250 ਪਾਠ ਮਹੀਨੇ ਦਾ ਜਪਜੀ ਸਾਹਿਬ ਦਾ ਕਰੋ। ਤੇ ਫਿਰ ਉੱਥੇ ਬਾਬਾ ਜੀ ਨੇ ਵਚਨ ਕੀਤੇ ਆ, ਉੱਥੇ ਵੀ ਪਹਿਲੀ ਪੌੜੀ ਦੀ ਮਾਲਾ ਫੇਰੋ, ਤੇ ਵੀ ਉਹ ਛੇ ਮਾਲਾ ਫੇਰੋ, 108 ਮਣਕੇ ਦੀਆਂ, ਫਿਰ ਉਹ ਫਿਰ ਬਾਬਾ ਜੀ ਨੇ ਵਚਨ ਕੀਤੇ, ਫਿਰ ਉਹ ਵੀ ਵਚਨ ਕੀਤੇ ਗਾਹਾਂ ਤੇ ਵੀ ਜੇ ਹਿੰਦੂ ਆ ਉਹ ਰਾਮ ਰਾਮ ਦੀ ਮਾਲਾ ਫੇਰਨ। ਤੇ ਵੀ ਉਹ 80 ਮਾਲਾ ਦਾ ਹੁਕਮ ਕੀਤਾ ਜੀ, 80 ਮਾਲਾ ਉਹ ਵੀ ਚਾਰ ਚਾਰ ਅੱਖਰ, ਵਾਹਿਗੁਰੂ ਸ਼ਬਦ ਦੇ ਚਾਰ ਅੱਖਰ ਆ, ਰਾਮ ਰਾਮ ਦੇ ਵੀ ਹੈਗੇ ਆ ਦੋ ਅੱਖਰ ਆ, ਉਹ 160 ਮਾਲਾ ਦਾ ਹੁਕਮ ਕੀਤਾ। ਮੈਂ ਦੱਸਿਆ ਫਿਰ ਬਾਬਾ ਜੀ ਮੈਂ ਬਚਨ ਕਹਿੰਦੇ ਗਾਇਤਰੀ ਦੇ ਵੀ ਮਾਲਾ ਫੇਰੋ। ਬਾਬਾ ਜੀ ਬਚਨ ਕਹਿੰਦੇ ਵੀ ਹਿੰਦੂਆਂ ਦੇ ਬਾਬਾ ਜੀ ਨੇ ਵੀ ਇਹੀ ਵੀ ਕਿਹਾ ਵੀ ਹਿੰਦੂ ਵੀ ਨਾਲ ਵੀ ਕਰਨ। ਤੇ ਉਹ ਕਹਿੰਦਾ ਜੀ ਮੈਨੂੰ, ਉਹ ਕਹਿੰਦਾ ਵੀ ਫਿਰ ਮੈਂ ਕਿਹਾ ਬਾਬਾ ਜੀ ਨੇ ਜਗਰਾਉਂ ਦੇ ਬਚਨ ਮੈਂ ਦੱਸਿਆ ਜੀ। ਮੈਂ ਕਿਹਾ ਜਗਰਾਉਂ ਦੇ ਬਚਨ ਬਾਬਾ ਜੀ ਆ ਵੀ ਜਗਰਾਉਂ ਬਾਬਾ ਜੀ ਆਏ ਸੀ, ਬਾਬਾ ਜੀ ਨੇ ਬਚਨ ਕੀਤੇ ਵੀ ਸਾਨੂੰ ਜ਼ਿਆਦਾ ਬਾਬਾ ਜੀ ਬਚਨ ਕੀਤੇ ਵੀ ਹਿੰਦੂ ਧਰਮ ਖੇਤੀ ਹੈ, ਸਿੱਖ ਧਰਮ ਵਾੜ ਆ। ਹਿੰਦੂ ਧਰਮ ਖੇਤੀ ਹੈ, ਸਿੱਖ ਧਰਮ ਵਾੜ ਆ। ਵਾੜ ਬਿਨਾਂ ਖੇਤੀ ਨਹੀਂ, ਖੇਤੀ ਬਿਨਾਂ ਵਾੜ ਨਹੀਂ। ਬਾਬਾ ਜੀ ਇਹ ਵੀ ਬਚਨ, ਉਹ ਵੀ ਜਗਰਾਉਂ ਦੇ ਬਚਨ ਰਿਕਾਰਡ ਕੀਤੇ ਹੋਏ ਬਾਬਾ ਜੀ, ਇਹ ਵੀ ਦੇਖ ਸਕਦੇ ਹੋ। ਫਿਰ ਮੈਨੂੰ ਫਿਰ ਕਹਿੰਦਾ ਵੀ ਇਹ ਵੀ ਮੁਸਲਮਾਨਾਂ ਦਾ ਵੀ ਕਿਵੇਂ ਸੰਬੰਧ ਹੈ ਜੀ ਆਪਣਾ? ਮੈਂ ਕਿਹਾ ਜੀ ਮੁਸਲਮਾਨਾਂ ਦਾ ਆਪਣਾ ਕੋਈ ਹੈ ਨਹੀਂ ਸੰਬੰਧ, ਮੁਸਲਮਾਨਾਂ ਦਾ ਕੋਈ ਸੰਬੰਧ ਨਹੀਂ। ਮੁਸਲਮਾਨ ਮੈਂ ਤਾਂ ਇੰਨੀ ਜ਼ਿੰਦਗੀ ਹੋ ਗਈ ਬਾਹਰ ਵੀ ਅਸੀਂ ਕੋਈ ਦੇਖਿਆ ਨਹੀਂ ਮੁਸਲਮਾਨ ਗੁਰੂ ਘਰ ਆ ਕੇ ਮੱਥਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ ਝੁਕਾਉਂਦਾ ਨਹੀਂ ਦੇਖਿਆ, ਕੋਈ ਲੰਗਰ ਦਾ ਪ੍ਰਸ਼ਾਦਾ ਛਕਦਾ ਨਹੀਂ ਦੇਖਿਆ, ਕੋਈ ਆਪਣਾ ਕੜਾਹ ਪ੍ਰਸ਼ਾਦ ਛਕਦਾ ਨਹੀਂ ਦੇਖਿਆ। ਮੈਂ ਕਿਹਾ ਮੁਸਲਮਾਨ ਤਾਂ ਅਸੀਂ ਦੇਖਿਆ ਨਹੀਂ, ਮੈਂ ਕੋਈ ਵੀ ਦੇਖਿਆ। ਮੈਂ ਕਿਹਾ ਅੱਜ ਕੱਲ੍ਹ ਤਾਂ ਅਕਾਲ ਤਖਤ ਦੇ ਜਥੇਦਾਰ ਹਰਪ੍ਰੀਤ ਸਿੰਘ ਜਦੋਂ ਜਥੇਦਾਰ ਸੀਗੇ, ਉਹਨਾਂ ਦੇ ਅਕਾਲ ਤਖਤ ਤੋਂ ਫਰਮਾਨ ਆਇਆ ਵੀ ਪੰਜਾਬ ਦੇ ਵਿੱਚ ਮੁਸਲਮਾਨ ਧਰਮ ਤੇ ਈਸਾਈ ਧਰਮ ਫੈਲ ਰਿਹਾ ਬਹੁਤ ਤੇਜ਼ੀ ਨਾਲ, ਵੀ ਸਿੱਖ ਧਰਮ ਵੱਧ ਤੋਂ ਵੱਧ ਪ੍ਰਚਾਰ ਕਰਨ ਦੀ ਲੋੜ ਆ, ਵੀ ਨਵੀਆਂ ਮਸਜਿਦਾਂ ਬਣ ਰਹੀਆਂ, ਨਵੀਆਂ ਮਸਜਿਦਾਂ ਬਣ ਰਹੀਆਂ, ਨਵੀਆਂ ਦਰਗਾਹਾਂ ਬਣ ਰਹੀਆਂ, ਤੇ ਵੀ ਸਾਡਾ ਕੋਈ ਨਹੀਂ। ਪਰ ਜਿਹੜਾ ਬਾਬਾ ਜੀ ਦਾ ਪ੍ਰਚਾਰ ਸੀ ਤੇ ਉਹ ਬਾਬਾ ਜੀ ਗੁਰੂ ਨਾਨਕ ਦੇਵ ਜੀ ਨੇ ਸਿੱਖਿਆ, ਗੁਰੂ ਗੋਬਿੰਦ ਸਿੰਘ ਜੀ ਸਿੱਖਿਆ। ਵੀ ਜਿਵੇਂ ਹੁਣ ਮੈਂ ਵੀ ਕਿਸੇ ਨੇ ਮੈਨੂੰ ਸ਼ੇਰਪੁਰ ਕਲਾਂ ਦਾ ਬਚਨ ਸੁਣਾਇਆ ਜੀ ਬਾਬਾ ਜੀ ਦਾ, ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਵੀ ਬਚਨ 2-4 ਮਿੰਟ 'ਚ ਮੁਕਾਉਣਾ ਜੀ। ਤੇ ਵੀ ਸਾਹਿਬ ਉੱਥੇ ਵੀ ਕਿਸੇ ਨੇ, ਮੈਂ ਬਿਲਕੁਲ ਬਾਬਾ ਜੀ ਨੂੰ ਹਾਜ਼ਰ ਜਾਣ ਕੇ ਦੱਸਣ ਲੱਗਿਆ ਜੀ, ਇਹ ਨਾ ਸੀ ਵੀ ਕਿ ਉਂਝ ਕਹਿੰਦਾ, ਹਾਜ਼ਰ ਜਾਣ ਕੇ ਦੱਸਣ ਲੱਗਿਆ ਸੱਚਾਈ। ਉੱਥੇ ਕਹਿੰਦੇ ਬਾਬਾ ਨੰਦ ਸਿੰਘ ਜੀ ਮਹਾਰਾਜ ਕੋਲ ਬੇਨਤੀ ਕੀਤੀ, ਬਾਬਾ ਜੀ ਸ਼ੇਰਪੁਰੇ ਚਾਰ ਇੱਟਾਂ ਰੱਖ ਕੇ ਤੇ ਇੱਕ ਆਹ ਜੋਤ ਜਗਾ ਲਈ ਤੇ ਉੱਤੇ ਹਰਾ ਕੱਪੜਾ ਪਾ ਤਾ, ਵੀ ਮੁਸਲਮਾਨਾਂ ਦਾ ਵੀ ਇੱਥੇ ਵੀ ਨੀਂਹ ਪੱਥਰ ਰੱਖਣ ਲੱਗਿਆ ਕਿਸੇ ਮਸਜਿਦ ਦਾ ਜਾਂ ਹੋਰ। ਤੇ ਬਾਬਾ ਜੀ ਨੇ ਬਾਬਾ ਨੰਦ ਸਿੰਘ ਜੀ ਬਚਨ ਕੀਤੇ ਜੀ, ਤੇ ਵੀ ਇਹ ਦੱਸੀ ਸੀ ਗੱਲ ਸਰਦਾਰ ਦਲੀਪ ਸਿੰਘ ਸ਼ੇਰਪੁਰ ਆਏ ਨੇ, ਜਿਨ੍ਹਾਂ ਦਾ ਘਰ ਬਾਬਾ ਜੀ ਦੇ ਜਨਮ ਸਥਾਨ ਦੇ ਨਾਲ ਹੈ। ਹਾਂ ਵੀ ਉਹ ਉਹਨਾਂ ਨੇ ਦੱਸੀ ਸੀ ਤੇ ਸਾਡੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ, ਉਹਨਾਂ ਦਾ ਮੁੰਡਾ ਅਮਰੀਕਾ ਰਹਿੰਦਾ। ਹਾਂਜੀ। ਤੇ ਫਿਰ ਬਾਬਾ ਜੀ ਬਚਨ ਕਹਿੰਦੇ ਇਹਨੂੰ ਹੁਣੇ ਹੀ ਬੰਦ ਕਰ ਦਿਓ। ਬਾਬਾ ਨੰਦ ਸਿੰਘ ਜੀ ਬਚਨ ਸੀ ਮਹਾਰਾਜ, ਇਹਨੂੰ ਹੁਣੇ ਹੀ ਬੰਦ ਕਰ ਦਿਓ, ਜੇ ਬਿਮਾਰੀ ਫੈਲ ਗਈ ਤਾਂ ਨੁਕਸਾਨ ਕਰੂਗੀ। ਦੇਖੋ ਕਿੰਨੇ ਆਲੇ ਬਚਨ ਹੈ। ਤੇ ਫਿਰ ਬਈ ਜਦੋਂ ਬਾਬਾ ਜੀ ਬਾਬਾ ਈਸ਼ਰ ਸਿੰਘ ਮਹਾਰਾਜ ਝੋਲੜੀ ਸੀ, ਉੱਥੇ ਨਾਲ ਹੀ ਸਹਿਜਾਪੁਰ ਪਿੰਡ ਆ ਜੀ, ਸ਼ਾਹਜਹਾਨਪੁਰ ਵੀ ਕਹਿੰਦੇ ਆ, ਤੇ ਉਹ ਉੱਥੋਂ ਦੇ ਮੁਸਲਮਾਨ ਚੜ੍ਹ ਕੇ ਨਾਨਕਸਰ ਤੇ ਹਮਲਾ ਕਰਨ ਆਏ ਸੀ।
ਹਮਲਾ ਕਰਨ ਆਏ ਸੀ। ਹੁਣ ਵੀ ਉੱਥੇ ਵੀ ਦੇਖੋ, ਚਲੋ ਉਹ ਵੀ ਹੋ ਗਿਆ। ਫਿਰ ਦੇਖੋ ਅਕਾਲ ਤਖਤ ਦਾ ਫਰਮਾਨ ਵੀ ਮੁਸਲਮਾਨ ਵੀ ਗਿਣਤੀ ਚ ਜਿੰਨੇ ਆਪਣਾ ਯੂਪੀ ਬਿਹਾਰ ਦੇ ਮੁਸਲਮਾਨ ਸੀ, ਸਾਰੇ ਪੰਜਾਬ ਆ ਰਹੇ ਆ, ਸਾਰੇ ਪੰਜਾਬ ਆ ਰਹੇ ਆ। ਪੰਜਾਬ ਆ ਕੇ ਨਵੀਆਂ ਮਸਜਿਦਾਂ ਦਰਗਾਹਾਂ ਖੋਲ੍ਹ ਰਹੇ, ਜੇ ਪੁਰਾਣੀਆਂ ਮਸਜਿਦਾਂ ਜਿਹੜੀਆਂ ਬੰਦ ਪਈਆਂ ਸੀ 47 ਵੇਲੇ ਸਿੱਖਾਂ ਤੇ ਮੁਸਲਮਾਨਾਂ ਦੇ ਕਲੈਸ਼ ਸੀ। ਮੇਰਾ ਵੀ ਮਾਮਾ ਵੀ ਦਰਬਾਰ ਸਾਹਿਬ ਦੀ ਰੱਖਿਆ ਲਈ ਮੁਸਲਮਾਨਾਂ ਨੇ ਸ਼ਹੀਦ ਕਰਤਾ ਸੀ। ਹਾਂਜੀ, ਉਹ ਜਿਹੜੇ ਮਸਜਿਦਾਂ ਦੁਬਾਰਾ ਖੁੱਲ੍ਹ ਰਹੀਆਂ ਤੇ ਵੀ ਆਪਣਾ ਪਰ ਸਾਡਾ ਕੋਈ ਤਅੱਲੁਕ ਨਹੀਂ ਵੀ ਉਹ ਵੀ ਉਹਨਾਂ ਦਾ, ਤੇ ਆਪਾਂ ਉਹ ਚੀਜ਼ ਨੂੰ ਵੀ ਮੁਸਲਮਾਨ ਧਰਮ ਫੈਲ ਰਿਹਾ ਜੀ ਪੰਜਾਬ 'ਚ, ਗੁੱਜਰ ਫੈਲ ਰਹੇ ਆ, ਵੱਧ ਰਹੇ ਆ, ਮੁਸਲਮਾਨ ਵੱਧ ਰਹੇ ਆ। ਹੁਣ ਜਗਰਾਉਂ ਦਾ ਮੈਂ ਬੜੀ ਦੇਰ ਬਾਅਦ ਗਿਆ ਸੀ, ਜਗਰਾਉਂ ਕਦੇ ਮੁਸਲਮਾਨ ਹੀ ਨਹੀਂ ਦੇਖਿਆ ਜੀ। ਹੁਣ ਜਾ ਕੇ ਦੇਖੋ ਜੀ, ਜਗਰਾਉਂ ਸ਼ਹਿਰ ਦੇਖੋ ਕਿੰਨੀਆਂ ਮੁਸਲਮਾਨਾਂ ਦੀਆਂ ਦੁਕਾਨਾਂ, ਕਿੰਨੀਆਂ ਮੁਸਲਮਾਨਾਂ ਦੀਆਂ ਦੁਕਾਨਾਂ ਹੋਈਆਂ। ਜਿਹਨੇ ਆਪਣਾ ਮੈਂ ਵੀਡੀਓ ਫਿਲਮ ਵੀ ਇੱਕ ਬਣਾ ਕੇ ਲਿਆਇਆ ਜੀ, ਬਣਾਇਆ ਸੀ ਉਹ ਵੀ ਆਪਣਾ ਉਹ ਜਿਹੜੇ ਸਿਲਾਈ ਵਾਲੇ ਕਿੰਨੇ ਮੁਸਲਮਾਨ। ਜਗਰਾਉਂ ਇੱਕ ਮਸਜਿਦ ਹੈ ਜੀ ਉਹ ਖਾਲਸਾ ਸਕੂਲ ਦੇ ਕੋਲ, ਉੱਥੇ ਜਾ ਕੇ ਦੇਖੋ ਜੀ 50-50 ਹਜ਼ਾਰ ਮੁਸਲਮਾਨ ਉੱਥੇ ਵੀ ਆਪਣਾ ਈਦ ਤੇ ਆਉਂਦਾ ਜੀ। ਬੜੀ ਹੈਰਾਨੀਜਨਕ ਗੱਲ ਹੋਈ ਹੈ। ਸਾਰਾ ਮੁਸਲਮਾਨ ਇੱਥੇ ਫੈਲ ਰਿਹਾ, ਸਿੱਖ ਧਰਮ ਘਟ ਰਿਹਾ। ਦੇਖੋ ਜੀ, ਸਿੱਖ ਧਰਮ ਘਟ ਰਿਹਾ। ਹੁਣ 2027 ਚ ਵੀ ਸੈਂਸਸ ਹੋਣੇ, ਤੁਸੀਂ ਦੇਖਿਓ ਸਿੱਖ ਧਰਮ ਘਟ ਰਿਹਾ, ਮੁਸਲਮਾਨ ਧਰਮ ਵੱਧ ਰਿਹਾ। ਵੀ ਆਪਣਾ ਜਿਹੜਾ ਆਪਣੇ ਨਾਨਕਸਰ ਦਾ ਜਿਹੜਾ ਪ੍ਰਚਾਰ ਆ, ਇਹ ਬਾਬਾ ਜੀ ਨੇ ਬਚਨ ਕਰਦੇ ਸੀ, ਇਹ ਵੀ ਪ੍ਰਚਾਰ ਵੀ ਆਪਾਂ ਗੁਰੂ ਘਰ ਦਾ ਕਰਨਾ, ਗੁਰੂ ਦਾ ਕਰਨਾ ਇਹ ਆ ਵੀ ਸਾਰੇ ਨਾਨਕਸਰ ਮਹਾਂਪੁਰਸ਼ ਲੱਗੇ ਹੋਏ ਆ ਵੀ ਪ੍ਰਚਾਰ ਕਰ ਰਹੇ ਆ, ਗੁਰੂ ਘਰ ਵੀ ਅੰਮ੍ਰਿਤ ਛਕਾ ਰਹੇ ਆ, ਪਿੰਡ ਪਿੰਡ ਜਾ ਕੇ ਹੋਰ ਪ੍ਰਚਾਰ ਕਰ ਰਹੇ ਆ। ਬਹੁਤ ਚੰਗੀ ਗੱਲ ਆ ਵੀ ਆਪਾਂ ਵੀ ਜੇ ਅਕਾਲ ਤਖਤ ਦਾ ਫਰਮਾਨ ਆ ਵੀ ਮੁਸਲਮਾਨਾਂ ਦਾ ਧਰਮ ਫੈਲ ਰਿਹਾ, ਈਸਾਈ ਧਰਮ ਫੈਲ ਰਿਹਾ, ਉਸ ਤੋਂ ਕਿਨਾਰਾ ਕਰੋ, ਉਸ ਤੋਂ ਰੋਕੋ। ਕਿਵੇਂ ਰੋਕਣਾ? ਇੱਕੋ ਹੀ ਤਰੀਕੇ ਨਾਲ ਜਾਂਦਾ, ਪ੍ਰਚਾਰ ਕਰਕੇ। ਦਾਸ ਗੁਰਦੁਆਰਾ ਫਰੀਮੰਟ ਦਾ ਸੁਪਰੀਮ ਕੌਂਸਲ ਦਾ ਮੈਂਬਰ ਸੀ ਜੀ 2010 ਤੋਂ 12, 12 14। ਦਾਸ ਨੇ ਇੱਕ ਪਟੀਸ਼ਨ ਪਾਈ ਸੀ ਜੀ, ਇੱਥੋਂ 25 ਸਬੂਤ ਦਿੱਤੇ ਸੀ ਵੀ ਪੰਜਾਬ 'ਚ ਨਵੀਆਂ ਮਸਜਿਦਾਂ ਖੁੱਲ੍ਹ ਰਹੀਆਂ, ਇਹਨੂੰ ਬੰਦ ਕੀਤੀ ਜਾਵੇ। ਮੇਰੀ ਪਟੀਸ਼ਨ ਹੁਣ ਵੀ ਗੂਗਲ ਤੇ ਸਰਚ ਕਰ ਸਕਦੇ ਹੋ, ਉੱਥੇ ਸੀ। ਮੈਨੂੰ ਕਿਸੇ ਨੇ ਕੋਈ ਲੋੜ ਪਈ ਤਾਂ ਮੈਨੂੰ ਦੱਸ ਦਿਓ, ਮੈਂ ਉਹ ਵੀਡੀਓ ਪਾ ਦੂੰਗਾ ਜੀ। ਮੇਰੇ ਦੇਖਿਓ, ਇੱਥੇ ਮੈਂ ਡਿਬੇਟ ਵੀ ਕਰਾਈ ਸੀ ਜੀ ਆਪਣਾ ਅੱਜ ਦੇ ਮੁੱਦੇ ਤੇ, ਇੱਥੇ ਅਮਰੀਕਾ ਕਰਾਈ ਸੀ। ਉਹ ਬੜੀ ਸੋਹਣੀ ਸੁਣਨ ਆਈ ਹੈ ਜੀ। ਕਿੰਨਾ ਮੁਸਲਮਾਨ ਧਰਮ ਫੈਲ ਰਿਹਾ, ਬਹੁਤ ਜ਼ਿਆਦਾ ਫੈਲ ਰਿਹਾ। ਵੀ ਸਿੱਖਾਂ ਨੂੰ ਧਰਮ ਦੇ ਪਰਿਵਰਤਨ ਕਰਾਇਆ, ਸਿੱਖ ਮੁੰਡੇ ਸਿੰਘ ਕਟਾ ਕੇ ਖਾਨ ਰਖਾ ਰਹੇ ਆ, ਖਾਨ ਰਖਾ ਰਹੇ ਆ। ਤੇ ਵੀ ਬੜੀ ਮਾੜੀ ਗੱਲ ਸੀ ਜੀ। ਉੱਥੇ ਦੇਖੋ ਰੋਡੇ ਅੰਡੇ ਪਿੰਡ ਹੈ ਜੀ ਆਪਣਾ ਵੀ ਆਪਣਾ ਕੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਦਾ, ਉੱਥੇ ਉਸ ਪਿੰਡ ਦੇ ਵਿੱਚ ਵੀ ਮਸਜਿਦ ਖੁੱਲ੍ਹ ਗਈ ਤੇ ਵੀ ਉਦੋਂ ਦਾਸ ਨੇ ਰੋਕਿਆ ਸੀ। ਫਿਰ ਪਰ ਅਕਾਲ ਤਖਤ ਜਦੋਂ ਕਰਨੈਲ ਸਿੰਘ ਪੀਰ ਮੁਹੰਮਦ ਦੇ ਰਾਹੀਂ ਅਸੀਂ ਪਟੀਸ਼ਨ ਪਾਈ ਸੀ, ਮੈਂ ਦਾਸ ਨੇ ਪਾਈ ਸੀ, ਗੁਰਦੁਆਰਾ ਫਰੀਮੰਟ ਦੇ 563 ਸਿੱਖਾਂ ਦੇ ਸਾਈਨ ਕਰਾ ਕੇ ਪਾਈ ਸੀ ਤੇ ਪਰ ਉਹਨਾਂ ਨੇ ਐਕਸ਼ਨ ਲਿਆ ਸੀ, ਬੰਦ ਕਰਤੀ ਸੀ ਮਸਜਿਦਾਂ ਨਵੀਆਂ ਖੁੱਲ੍ਹਣੀਆਂ ਬੰਦ ਕਰਤੀਆਂ ਸੀ। ਉਦੋਂ ਕੋਈ ਮਸਜਿਦ ਨਹੀਂ ਖੁੱਲ੍ਹੀ ਨਵੀਂ ਮਸਜਿਦ। ਹੁਣ ਪਤਾ ਲੱਗਿਆ ਜੀ, ਕਹਿੰਦੇ ਹੁਣ ਫੇਰ ਖੁੱਲ੍ਹਣ ਲੱਗ ਗਈਆਂ ਮਸਜਿਦਾਂ। ਪਰ ਆਪਾਂ ਜੇ ਮਸਜਿਦਾਂ ਚਲੋ ਉਹਨਾਂ ਦਾ ਧਰਮ ਆ ਖੋਲ੍ਹਣ ਵੀ ਗੌਰਮੈਂਟ ਦੀ ਪਾਲਿਸੀ ਆ ਵੀ ਇੱਥੇ ਵੱਧ ਤੋਂ ਵੱਧ ਮੁਸਲਮਾਨ ਪੰਜਾਬ 'ਚ ਵਾੜੇ ਜਾਣ। ਵੀ ਜਿਹੜੇ ਹੁਣ ਵੀ ਜਿਹੜੇ ਜਿੱਥੇ ਦੇਖੋ ਕਈ ਗੁਰਦੁਆਰਿਆਂ 'ਚ ਵਿੱਚ ਨਾ ਜੀ ਆਪਣਾ ਵੀ ਗੁਰਦੁਆਰੇ ਮਸੀਤਾਂ ਦੇ ਵਿੱਚ ਗੁਰੂ ਘਰ ਸੀਗੇ, ਉੱਥੋਂ ਵੀ ਮਸੀਤਾਂ 'ਚ ਗੁਰੂ ਸਾਹਿਬ ਸੀ, ਉੱਥੋਂ ਮਸੀਤਾਂ 'ਚੋਂ ਗੁਰੂ ਸਾਹਿਬ ਚੁਕਾਏ ਜਾ ਰਹੇ ਆ ਮੁਸਲਮਾਨ ਦੇ, ਤੇ ਉਹ ਮੁਸਲਮਾਨਾਂ ਦਾ ਕਬਜ਼ਾ ਕਰ ਰਹੇ। ਇਹ ਗੱਲ ਤਲਵੰਡੀ ਰਾਏ ਕੀ ਮਸੀਤ ਦੇਖੋ, ਪਿੰਡ ਦੇ ਵਿੱਚ ਮਸੀਤ ਸੀ, ਉਹ ਜਿਹੜੇ ਮਸੀਤ ਦੇ ਵਿੱਚ ਗੁਰਦੁਆਰਾ ਸੀ, ਤਲਵੰਡੀ ਰਾਏ ਕਮਾਲਪੁਰ ਤੋਂ ਅਗਲਾ ਪਿੰਡ। ਉਹ ਗਾਲਬ ਕਲਾਂ ਦੇਖੋ ਰਫੂਜੀ ਪੱਤੀ 'ਚ ਆ, ਉਹ ਵੀ ਮਸੀਤ ਦੇ ਵਿੱਚ ਉਹਨਾਂ ਗੁਰੂ ਸਾਹਿਬ ਸੀ। ਇਹ ਮਹਾਰਾਜ ਇਹ ਸਾਰਾ ਕੁਛ ਇਹ ਆ, ਆਪਾਂ ਨੂੰ ਪਹਿਰਾ ਦੇਣਾ ਚਾਹੀਦਾ। ਆਪਾਂ ਨੂੰ ਜਿਵੇਂ ਨਾਨਕਸਰ ਦੇ ਮਹਾਂਪੁਰਸ਼ ਗੁਰੂ ਸਾਹਿਬ ਦਾ ਪ੍ਰਚਾਰ ਕਰ ਰਹੇ ਆ, ਆਪਾਂ ਨੂੰ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਤੇ ਕਿਉਂਕਿ ਇਹੀ ਆਪਣਾ ਵੱਡੀ ਗੱਲ ਹੈ ਜੀ। ਆਂਹਦੇ ਵੀ ਆਪਣਾ ਜੇ ਵੀ ਫਿਰ ਅਖੀਰ ਤੇ ਕੀ ਹੋਇਆ, ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਪਾਵੇ। ਵੀ ਉਹ ਤਾਂ ਵੀ ਜੋ ਵੀ ਤੁਸੀਂ ਮੰਗੋਗੇ ਫਿਰ ਵੀ ਉਹੀ ਸਭ ਮਿਲ ਜਾਣਾ, ਵੀ ਉਹ ਤਾਂ ਵੀ ਮਿਲ ਜਾਣਾ। ਵੀ ਇਸ ਕਰਕੇ ਬਾਬਾ ਜੀ ਬਚਨ ਸੀ ਵੀ ਇਹੀ ਦਾਸ ਦਾ ਇਹੀ ਬਚਨ ਹੈ। ਹੁਣ ਵੀ ਵੀਡੀਓ ਲੰਮੀ ਹੋ ਰਹੀ ਹੈ, ਮੈਂ ਦਾਸ ਫਿਕਰ ਆ, ਇਹੀ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਜੇ ਕਿਸੇ ਨੂੰ ਕੋਈ ਵੀ ਇਸ ਚੀਜ਼ ਦਾ ਇਤਰਾਜ਼ ਹੋਵੇ ਜਾਂ ਹੋਰ ਆ, ਕੋਈ ਸਵਾਲ ਕਰਨਾ ਹੋਵੇ, ਦਾਸ ਨਾਲ ਕਰ ਸਕਦਾ। ਮੇਰੀ ਸਾਖੀ ਜਿਹੜੀ ਸੀ, ਮੇਰੀ ਸਾਖੀ ਦਾ ਵੀ ਉਹ ਤਾਂ ਵਿੱਚੋਂ ਮੇਨ ਸੀਗੀ, ਵੱਢ ਖਾਣੇ ਮਿਸਤਰੀ ਜੀ ਦੀ ਸਾਖੀ ਸੀ। ਇਹੀ ਬੇਨਤੀ ਹੈ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।